ਇਸ ਵੇਲੇ ਦੀ ਬਿਹਤ ਵੱਡੀ ਖਬਰ ਲੁਧਿਆਣਾ ਤੋਂ ਆ ਰਹੀ ਹੈ ਲੁਧਿਆਣਾ ਵੈਸਟ ਦੇ ਉਮੀਦਵਾਰ ਭਾਰਤ ਪੂਸ਼ਣ ਆਸ਼ੂ ਇੱਕ ਵਾਰ ਫਿਰ ਮੁਸ਼ਕਲਾਂ ਦੇ ਵਿੱਚ ਫਸ ਚੁੱਕੇ ਨੇ ਦੱਸਦੀ ਕਿ ਵਿਜੀਲੈਂਸ ਨੇ ਉਹਨਾਂ ਨੂੰ ਇੱਕ ਵਾਰ ਫਿਰ ਸੰਮਨ ਭੇਜਿਆ ਤੇ ਅੱਜ ਹੀ ਪੇਸ਼ ਹੋਣ ਦੇ ਹੁਕਮ ਦਿੱਤੇ ਨੇ ਦੱਸਦੀ ਕਿ ਸਕੂਲ ਦੀ ਜ਼ਮੀਨ ਦੇ ਨਾਲ ਜੁੜਿਆ ਇਹ ਵਿਵਾਦ ਹੈ ਔਰ ਇਸ ਮਾਮਲੇ ਦੇ ਵਿੱਚ ਭਾਰਤ ਪੂਸ਼ਣ ਆਸ਼ੂ ਨੂੰ ਵੀ ਸੱਮਣ ਭੇਜੇ ਗਏ ਨੇ ਲੁਧਿਆਣਾ ਦੇ ਵਿੱਚ ਇਹ ਜ਼みਨੀ ਵਿਵਾਦ ਸਕੂਲ ਦੀ ਜ਼ਮੀਨ ਜਿਸ ਜੋ ਕਿ 2400 ਕਰੋੜ ਰੁਪਏ ਦਾ ਘੁਟਾਲਾ ਇਸ ਦੇ ਵਿੱਚ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਭਾਰਤ ਪੂਸ਼ਣ ਆਸ਼ੂ ਨੂੰ ਸਮਨ ਭੇਜੇ ਗਏ ਨੇ ਔਰ ਅੱਜ ਉਹਨਾਂ ਨੂੰ ਉੱਥੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਦੱਸ ਦਈਏ ਸਾਫ ਦਾ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਭਾਰਤ ਪੁਸ਼ਨ ਆਸ਼ੂ ਅਤੇ ਕਾਂਗਰਸ ਦੇ ਲੀਡਰ ਰਹਿ ਚੁੱਕੇ ਨੇ ਔਰ ਇਸ ਸਮੇਂ ਲੁਧਿਆਣਾ ਵੈਸਟ ਤੋਂ ਉਪਚੋਣ ਹੋਣ ਵਾਲੀ ਹੈ ਤਾਂ ਉਸ ਦੇ ਉਮੀਦਵਾਰ ਵੀ ਐਲਾਨਿਆ ਗਿਆ ਹੈ ਕਾਂਗਰਸ ਦੇ ਵੱਲੋਂ ਔਰ ਇਸ ਦਰਮਿਆਨ ਇਹ ਵੱਡੀ ਖਬਰ ਆ ਰਹੀ ਹੈ ਜਿਸ ਵਿੱਚ ਭਾਰਤ ਪੁਸ਼ਨ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਔਰ ਇਸ ਤੋਂ ਪਹਿਲਾਂ ਵੀ ਅ ਵਿਜੀਲੈਂਸ ਦੇ ਵੱਲੋਂ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ ਸੀ ਪਹਿਲਾਂ ਵੀ ਵਿਜੀਲੈਂਸ ਦੇ ਫੇਰ ਦੇ ਵਿੱਚ ਫਸ ਚੁੱਕੇ ਨੇ ਭਾਰਤ ਪੁਸ਼ਨ ਆਸ਼ੂ ਔਰ ਉੱਥੇ ਹੀ ਦੂਸਰੇ ਪਾਸੇ ਜੋ ਕਾਂਗਰਸੀ ਲੀਡਰ ਨੇ ਤਾਂ ਉਹ ਵੀ ਹੱਕ ਦੇ ਵਿੱਚ ਉਤਰੇ ਨੇ ਕਹਿੰਦੇ ਨੇ ਕਿ ਅਸੀਂ ਇਸ ਜੋ ਮਾਮਲਾ ਦਰਜ ਕੀਤਾ ਗਿਆ ਤਾਂ ਇਸ ਤੋਂ ਦੱਬਣ ਵਾਲੇ ਨਹੀਂ ਆ ਅਸੀਂ ਇਸ ਤੋਂ ਨਿਰਾਸ਼ ਨਹੀਂ ਆ ਅਸੀਂ ਔਰ ਪੂਰੇ ਜਜ਼ਬੇ ਦੇ ਨਾਲ ਚੋਣ ਦੇ ਵਿੱਚ ਲੜਾਂਗੇ ਤਾਂ ਲੁਧਿਆਣਾ ਵੈਸਟ ਦੇ 19 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਔਰ ਉਸ ਤੋਂ ਪਹਿਲਾਂ ਭਾਰਤ ਪੁਸ਼ਨ ਆਸ਼ੂ ਵਿਵਾਦਾਂ ਦੇ ਵਿੱਚ ਫਸਦੇ ਹੋਏ ਨਜ਼ਰਾ ਦੇ ਰਹੇ ਨੇ ਮੁਸ਼ਕਲਾਂ ਉਹਨਾਂ ਦੀਆਂ ਵਾਧ ਚੁਕੀਆਂ ਨੇ ਔਰ ਜੋ ਜ਼ਮੀਨ ਕੋਟਾਲੇ ਦੇ ਵਿੱਚ ਉਹਨਾਂ ਨੂੰ ਨਾਮਜਦ ਕੀਤਾ ਗਿਆ ਹੈ ਵਿਜੀਲੈਂਸ ਦੇ ਵੱਲੋਂ ਔਰ ਅੱਜ ਉਹਨਾਂ ਨੂੰ ਇਹ ਸ਼ੋਣ ਦੇ ਹੁਕਮ ਦਿੱਤੇ ਗਏ ਨੇ ਤਾਂ 2400 ਕਰੋੜ ਰੁਪਏ ਦਾ ਮਾਮਲਾ ਸਰਾਬਾ ਨਗਰ ਦੇ ਵਿੱਚ ਸਕੂਲ ਦੀ ਜ਼ਮੀਨ ਦੇ ਦੁਰਵਰਤੋਂ ਦੇ ਨਾਲ ਜੁੜਿਆ ਇਹ ਮਾਮਲਾ ਹੈ 2400 ਕਰੋੜ ਰੁਪਏ ਦਾ ਕੋਟਾਲਾ ਜਿਸ ਦੇ ਵਿੱਚ ਆਸ਼ੂ ਨੂੰ ਤਲਬ ਕੀਤਾ ਗਿਆ ਹੈ ਦੱਸ ਦਈਏ ਕਿ 4 ਜੂਨ ਨੂੰ ਡੀਐਸਪੀ ਵਿਨੋਦ ਕੁਮਾਰ ਵੱਲੋਂ ਸੱਮਨ ਜਾਰੀ ਕੀਤੇ ਗਏ ਸੀ ਔਰ ਅੱਜ ਜਾਨੀ ਕਿ ਸ਼ੁੱਕਰਵਾਰ ਨੂੰ ਪੋਚੂਗੇਸ਼ ਲਈ ਪੇਸ਼ ਹੁੰਦੇ ਹੁਕਮ ਦਿੱਤੇ ਗਏ ਸੀ ਤਾਂ ਇਹ ਪੁਰਾਣਾ ਮਾਮਲਾ ਹੈ ਕਈ ਦਹਾਕਿਆਂ ਦਾ ਔਰ ਇਸ ਮਾਮਲੇ ਦੇ ਵਿੱਚ 8 ਜਨਵਰੀ 2025 ਨੂੰ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਵਿੱਚ 420 ਧੋਖਾਧੜੀ ਦਾ ਮਾਮਲਾ 120 ਬੀ ਅਪਰਾਧਕ ਸਾਜ਼ਿਸ਼ ਜਾਲ ਸਾਜੀ ਔਰ ਅਪਰਾਧਕ ਵਿਸ਼ਵਾਸਘਾਤ ਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 5 ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ ਇੰਪਰੂਵਮੈਂਟ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਵੱਲੋਂ ਏ ਦੇਹਾਕੇ ਪੁਰਾਣੀ ਜੋ ਸੀਨੀਅਰ ਸੈਕੰਡਰੀ ਸਕੂਲ ਹੈ ਤਾਂ ਉਸ ਨੂੰ ਚਲਾਉਣ ਲਈ 4.7 ਏਕੜ ਜ਼ਮੀਨ ਦਿੱਤੀ ਗਈ ਸੀ ਹਾਲਾਂਕਿ ਇਹ ਜ਼ਮੀਨ ਜੋ ਸਿੱਖਿਆ ਕਾਦਾਰੇ ਉਹਨਾਂ ਨੂੰ ਰਿਐਯਤੀ ਦਰ ਦੇ ਉੱਤੇ ਦਿੱਤੀ ਗਈ ਸੀ ਪਰ ਬਾਅਦ ਵਿੱਚ ਜਾਂਚ ਵਿੱਚ ਪਤਾ ਲੱਗਦਾ ਹੈ ਕਿ ਇਸ ਦੇ ਕੁਝ ਹਿੱਸਿਆਂ ਦੇ ਉੱਤੇ ਨਜਾਇਜ਼ ਰੂਪ ਦੇ ਨਾਲ ਵਪਾਰਕ ਗਤੀਵਿਧੀਆਂ ਲਈ ਇਸ ਨੂੰ ਉਪਯੋਗ ਕੀਤਾ ਜਾ ਰਿਹਾ ਹੈ ਔਰ ਇਸ ਦੇ ਕੰਪਲੈਕਸ ਦੇ ਵਿੱਚ ਕਈ ਨਿੱਜੀ ਪਲੇ ਵੇ ਸਕੂਲ ਅਤੇ ਕਈ ਵਪਾਰਕ ਜੋ ادارے ਨੇ ਉਹ ਬਣਾਏ ਗਏ ਨੇ ਜਿਸ ਕਰਕੇ ਸਕੂਲ ਪ੍ਰਬੰਧਨ ਕਥਿਤ ਤੌਰ ਉਤੇ ਇਸ ਦਾ ਭਾਰੀ ਕਰਾਇਆ ਵਸੂਲ ਰਿਹਾ ਸੀ ਔਰ ਇਸ ਨੂੰ ਇੱਕ ਗੰਭੀਰ ਉਲੰਘਣਾ ਦਾ ਮਾਮਲਾ ਮੰਨਿਆ ਜਾਂਦਾ ਹੈ ਔਰ 2400 ਕਰੋੜ ਰੁਪਏ ਦਾ ਜੋ ਘਟਾਲਾ ਹੈ ਤਾਂ ਇਸ ਮਾਮਲੇ ਦੇ ਵਿੱਚ ਹੁਣ ਭਾਰਤ ਪੁਸ਼ਨ ਆਸ਼ੂ ਵੀ ਫਸ ਚੁੱਕੇ ਨੇ ਹਾਲਾਂਕਿ ਉਹਨਾਂ ਦੇ ਭਰਾ ਦਾ ਨਾਮ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਸੀ ਜਿਸ ਕਰਕੇ ਭਾਰਤ ਪੁਸ਼ਨ ਆਸ਼ੂ ਵੀ ਇਸ ਮਾਮਲੇ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ ਤਾਂ 2400 ਕਰੋੜ ਰੁਪਏ ਦਾ ਇਹ ਮਾਮਲਾ ਕਪਲੇ ਦਾ ਮਾਮਲਾ ਜਿਸ ਵਿੱਚ ਭਰਤਪੁਸ਼ਣ ਆਸ਼ੂ ਫਸ ਚੁੱਕੇ ਨੇ ਲੁਧਿਆਣਾ ਦੇ ਵਿੱਚ ਜ਼ਮੀਨ ਸਕੂਲੀ ਜ਼ਮੀਨ ਦੇ ਵਿਵਾਦ ਦੇ ਵਿੱਚ ਭਰਤਪੁਸ਼ਣ ਆਸ਼ੂ ਫਸਦੇ ਨੇ ਔਰ ਜੋ ਵਿਜੀਲੈਂਸ ਆਇਆ ਤਾਂ ਉਸ ਦੇ ਵੱਲੋਂ ਅੱਜ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ ਤਾਂ ਚੋਣਾ ਤੋਂ ਪਹਿਲਾਂ ਇੱਕ ਵਾਰ ਫਿਰ ਭਰਤਪੁਸ਼ਣ ਆਸ਼ੂ ਬੁਰੇ ਤਰੀਕੇ ਦੇ ਨਾਲ ਫਸ ਚੁੱਕੇ ਨੇ ਕਿਉਂਕਿ ਪਹਿਲਾਂ ਵੀ ਇਸ ਇਸ ਤਰ੍ਹਾਂ ਦੇ ਕਈ ਮਾਮਲਿਆਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਭਾਰਤ ਪੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਜੇਲ੍ਹ ਤੱਕ ਜਾਣਾ ਪਾਇਆ ਸੀ ਭਾਰਤ ਪੂਸ਼ਣ ਆਸ਼ੂ ਪਰ ਹੁਣ ਇੱਕ ਵਾਰ ਫਿਰ ਫਸਦੇ ਹੋਏ ਨਜ਼ਰ ਆ ਰਹੇ ਨੇ ਭਾਰਤ ਪੂਸ਼ਣ ਆਸ਼ੂ ਤਾਂ ਦੱਸ ਦਈਏ ਕਿ ਸੂਬੇ ਦੇ ਵਿੱਚ ਜੇ ਪਿਛਲੀ ਸਰਕਾਰ ਸੀ ਤਾਂ ਉਸ ਦੌਰਾਨ ਖੁਰਾਕ ਮੰਤਰੀ ਰਹਿ ਚੁੱਕੇ ਨੇ ਭਾਰਤ ਪੂਸ਼ਣ ਆਸ਼ੂ ਔਰ ਇਸੇ ਦੌਰਾਨ ਉਹਨਾਂ ਨੂੰ ਜੋ ਕਪਲਾ ਹੋਇਆ ਸੀ ਤਾਂ ਉਸ ਮਾਮਲੇ ਦੇ ਵਿੱਚ ਵੀ ਭਾਰਤ ਪੂਸ਼ਣ ਆਸ਼ੂ ਨੂੰ ਗ੍ਰਫਤਾਰ ਕੀਤਾ ਗਿਆ ਸੀ ਤਾਂ ਜੇਲ੍ਹ ਵੀ ਜਾ ਚੁੱਕੇ ਨੇ ਭਾਰਤ ਪੂਸ਼ਨ ਆਸ਼ੂ ਇਸ ਮਾਮਲੇ ਦੇ ਵਿੱਚ ਤਾਂ ਫਿਲਹਾਲ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈ ਲੈਂਦੇ ਹਾਂ ਹੁਣ ਜੋ ਭਾਰਤ ਪੂਸ਼ਨ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਸੱਮਨ ਭੇਜੇ ਗਏ ਨੇ ਆਖਿਰ ਇਹ ਪੂਰਾ ਮਾਮਲਾ ਕਦੋਂ ਚਰਚਾ ਦੇ ਵਿੱਚ ਆਉਂਦਾ ਹੈ ਤਾਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈ ਲੈਂਦੇ ਆ ਪੂਰੀ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਜੀ ਮਹਿੰਦਰੂ ਜੀ ਕੀ ਪੂਰਾ ਮਾਮਲਾ ਕੀ ਹੈ ਕਦੋਂ ਦਾ ਇਹ ਪੂਰਾ ਮਾਮਲਾ ਹੈ ਜਦੋਂ ਭਾਰਤ ਪੂਸ਼ਨ ਆਸ਼ੂ ਨੂੰ ਅੱਜ ਵਿਜੀਲੈਂਸ ਦੇ ਵੱਲੋਂ ਸੱਮਨ ਭੇਜੇ ਗਏ ਨੇ ਜਿਸ ਮਾਮਲੇ ਵਿੱਚ ਅ ਦੇਖੋ ਪਿਛਲੇ ਇੱਕ ਦੋ ਸਾਲ ਇਹ ਪੁਰਾਣਾ ਮਾਮਲਾ ਹੈਗਾ ਲੁਧਿਆਣਾ ਦੇ ਵਿੱਚ ਹਾਈ ਸਕੂਲ ਹੈਗਾ ਸਿਵਲ ਲੈਂਡ ਉੱਤੇ ਸਹਾਪਨਗਰ ਵਿੱਚ ਉਸ ਦੀ ਜ਼ਮੀਨ ਦੀ ਜਿਹੜੀ ਆ ਉਸ ਦਾ ਵਿਵਾਦ ਜੁੜਿਆ ਹੈ ਉਸ ਨੂੰ ਲੈ ਕੇ ਇਹ ਜਨਾਬਾ ਸੰਮਨ ਜਿਹੜਾ ਵਾ ਭੇਜ ਲਿਆ ਗਿਆ ਹਾਲਾਂਕਿ ਸੰਬੰਧਿਕ ਆਪਤੀ ਜਿਹੜੀ ਸਾਹਮਣੇ ਨਹੀਂ ਆਈ ਹੈ ਕਿ ਲਾਜ ਜੋ ਸੂਤਰਾ ਤੋਂ ਜਾਣਕਾਰੀ ਹੈ ਕਿ ਇਹ ਸੰਮਨ ਜਿਹੜੇ ਨੇ ਭਾਰਤ ਸੁਸ਼ਨਾਸ਼ੀ ਉੱਤੇ ਉਹਨਾਂ ਦੇ ਬ੍ਰਦਰ ਜਿਹੜੇ ਨੇ ਉਹਨਾਂ ਨੂੰ ਇਹ ਸੰਮਨ ਜਿਹੜਾ ਵਾ ਭੇਜਿਆ ਗਿਆ ਵਾ ਦੋਨੇ ਜਗ੍ਹਾ ਜਿਹੜੇ ਸਕੂਲ ਹੈਗੇ ਉਹਨਾਂ ਦੀ ਜ਼ਮੀਨ ਜਿਹੜੀ ਦੱਸਿਆ ਜਾ ਰਿਹਾ ਕਿ ਇਸ ਜ਼ਮੀਨ ਦੀ ਪ੍ਰਾਈਵੇਟ ਨੂੰ ਜਿਹੜਾ ਵਾ ਵੇਜ ਦਿੱਤਾ ਗਿਆ ਵਾ ਜਿਸ ਨੂੰ ਲੈ ਕੇ ਇਹ ਪੂਰੀ ਜਿਹੜੀ ਇਹ ਜਾਜ ਜਿਹੜੀ ਕੀਤੀ ਜਾ ਰਹੀ ਸੀ ਤਾਂ ਇਸ ਮਾਮਲੇ ਦੇ ਚੱਲਦੇ ਜਿਹੜਾ ਵਾ ਬੁਲਾਇਆ ਗਿਆ ਕਿ ਤੁਸੀਂ ਇਸ ਮਾਮਲੇ ਦੇ ਵਿੱਚ ਆ ਕੇ ਆਪਣਾ ਬਿਆਨ ਦਰਜ ਕਰਾਓ ਕਿ ਜਿਹੜੀ ਇਹ ਸਕੂਲੀ ਜ਼ਮੀਨ ਹੈ ਜਿਹਨਾਂ ਵਿਵਾਦ ਜਿਹੜਾ ਤੁਹਾਡੇ ਨਾਲ ਖੜਿਆ ਆਇਆ ਵਾ ਉਹ ਕਾਹ ਹੈਗਾ ਵਾ ਫਿਲਹਾਲ ਪਰ ਪਰਿਸ਼ਾਸ਼ੀ ਜਿਹੜੇ ਨੇ ਜਿੰਨੀ ਚੋਣ ਚਾਹੀਦੀ ਉਸ ਨੂੰ ਲੈ ਕੇ ਆਪਣੀਆਂ ਮੀਟਿੰਗਾਂ ਕਰ ਰਹੇ ਨੇ ਹਾਲਾਂਕਿ ਵਿਜੀਲੈਂਸ ਤੇ ਨਹੀਂ ਪਹੁੰਚਦਾ 9:00 ਤੋਂ ਲੈ ਕੇ 9:00 ਵਜੇ ਤੋਂ ਬਾਅਦ ਤਾਂ ਸਮਝ ਦਿੱਤਾ ਗਿਆ ਸੀ ਕਿ ਛੇਲੇ 9:00 ਵਜੇ ਜਾਵਾ ਵਿਜੀਲੈਂਸ ਪਹੁੰਚਣਾਗਾ ਵਾਕਿਲਾ ਉਹ ਵਿਜੀਲੈਂਸ ਆਫਿਸ ਨਹੀਂ ਪਹੁੰਚਿਆ ਕਿ ਨਾ ਹੀ ਉਹਨਾਂ ਦੇ ਜਿਹੜੇ ਆ ਕੋਈ ਵਕੀਲ ਨੇ ਜਾਂ ਉਹਨਾਂ ਦੇ ਸਬੰਧਕ ਕਿਸੇ ਕੋਲ ਕੋਈ ਵੀ ਪਹੁੰਚਿਆ ਨਹੀਂ ਕਿਉਂਕਿ ਉਹ ਜਿਹੜੀ ਜਿਹੜੇ ਸ਼ਿਕਾਇਤਕਰਤਾ ਨੇ ਉਹ ਜਰੂਰ ਉੱਤੇ ਵਿਜੀਲ ਦਫ਼ਤਰ ਦੇ ਬਾਹਰ ਖੜੇ ਨੇ ਦਿਖਾਈ ਦੇ ਰਹੇ ਬਿਲਕੁਲ ਮਹਿੰਦਰੂ ਜੀ ਇਹ ਮੈਂ ਜਾਨਣਾ ਚਾਹੂੰਗੀ ਕਿ ਇਹਨਾਂ ਦੇ ਭਰਾ ਦਾ ਵੀ ਜ਼ਿਕਰ ਆ ਰਿਹਾ ਹੈ ਕਿ ਸਿੱਧਾ ਨਾਮ ਭਾਰਤ ਪੂਸ਼ਨ ਆਸ਼ੂ ਦਾ ਇਸ ਕੱਪੜੇ ਦੇ ਵਿੱਚ ਜੁੜਿਆ ਹੋਇਆ ਹੈ ਅਨਪ੍ਰੇਵਿਕ ਕੋਮੇ ਦਾ ਜਗੀ ਜਿਹੜੀ ਜਮੀਨ ਸੀਗੀ ਇਮਪਰੂਵਮੈਂਟ ਉਸਨੇ ਜਿਹੜੀ ਆ ਸਕੂਲ ਵਿੱਚ ਦਿੱਤੀ ਹੋਈ ਸੀਗੀ ਉਹ ਸਕੂਲ ਦੀ ਜਮੀਨ ਜਿਹੜੀ ਆ ਅ ਇੱਕ ਸੰਸਥਾ ਬਣਾ ਕੇ ਜਿਹੜੀ ਉਹ ਵੇਚੀ ਗਈ ਸੀਗੀ ਇਸ ਵਿੱਚ ਦਿੱਤੇ ਜਾਣੇ ਕੀ ਪਬਲਿਕ ਸੁਣ ਆਸ਼ੂ ਵੀ ਉਸ ਸੰਸਥਾ ਦੇ ਮੈਂਬਰ ਆ ਚੁੱਕੇ ਨੇ ਉਹਨਾਂ ਦਾ ਬ੍ਰਦਰ ਜਿਹੜਾ ਵਾ ਉਹ ਵੀ ਮੈਂਬਰ ਸੀਗਾ ਤਾਂ ਜਿਸ ਤੇ ਜਿਸ ਦੇ ਥਰੂ ਜਿਹੜੀ ਇਹ ਜਨ ਜਿਹੜੀ ਆ ਵੇਚੀ ਗਈ ਸੀਗੀ ਤਾਂ ਪੂਰੇ ਮਾਮਲੇ ਦੀ ਹਲੇ ਕਿ ਜਾਂਚ ਹੋ ਰਹੀ ਆ ਗਿਜਲੈਂਸ ਇਸ ਮਾਮਲੇ ਵਿੱਚ ਪ੍ਰੈਸ ਕਾਨਫਰੰਸ ਕਰ ਸਕਦੀ ਹੈ ਦਾਅਵਾ ਕਰਦੀ ਹੈ ਕਿ ਨਾਮ ਕਿਤੇ ਕਿਤੇ ਹੋਰ ਚ ਸਾਹਮਣੇ ਹੈਗੇ ਨੇ ਪੂਰਾ ਮਾਮਲਾ ਜਦੋਂ ਉਹ ਜ਼ਾਹਰ ਕੀਤਾ ਜਾਵੇ ਕਿੰਨੀ ਜਗ੍ਹਾ ਹੈਗੀ ਆ ਕਿੰਨੀ ਜਗ੍ਹਾ ਜਿਹੜੀ ਇਹ ਦੇਸ਼ੀ ਜਿਹੜੇ ਸਾਰਾ ਜਿਹੜਾ ਵਜੂਜੈਂਟ ਕੁਝ ਸਮੇਂ ਬਾਅਦ ਪ੍ਰੈਸ ਕਾਨਫਰੰਸ ਕਰ ਸਕਦੀ ਹੈ ਇਸ ਦੇ ਬਾਰੇ ਜ਼ਿਕਰ ਕਰ ਸਕਦੀ ਹੈ ਸੰਮਨ ਜਿਹੜਾ ਕਿ ਜਿਹੜੇ ਕਿ ਇਸ ਦੇ ਵਿੱਚ ਜਿਦਸਤਾਰੀ ਹੋਵੇਗੀ ਜਾਂ ਨਹੀਂ ਹੋਵੇਗੀ ਇਹ ਪੂਰੀ ਜਿਹੜੀ ਇਹ ਜਾਂਚ ਦਾ ਵਿਸ਼ਾ ਚਲ ਰਿਹਾ ਵਾ ਪਾਰਟਿਸਪੈਂਟ ਜਿਹੜੇ ਦੱਸੇ ਕਿ ਮੀਟਿੰਗਾਂ ਕਰ ਰਹੇ ਨੇ ਪਰ ਵਿਰੋਧੀ ਜਿਹੜੇ ਰਹੇ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈਗੀ ਆ ਉਹ ਵੀ ਜਿਹੜੇ ਡਾਕਟਰ ਦੇ ਬਾਰ ਬੋਲ ਦਿਖਾਈ ਦੇ ਰਹ ਜਾਣਕਾਰੀ ਦੇਣ ਲਈ ਬਹੁਤ-ਬਹੁਤ ਧੰਨਵਾਦ ਤੁਹਾਡਾ ਤਾਂ ਐਸੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਕਿ ਆਖਿਰਿਕ ਇਸ ਮਾਮਲੇ ਦੇ ਵਿੱਚ ਭਾਰਤ ਪੂਸ਼ਨਾਸ਼ੂ ਨੂੰ ਅੱਜ ਵਿਜੀਲੈਂਸ ਦੇ ਵਿੱਚ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਫਿਲਹਾਲ ਹਲੇ ਤੱਕ ਭਾਰਤ ਪੂਸ਼ਨਾਸ਼ੂ ਵਿਜੀਲੈਂਸ ਦਫ਼ਤਰ ਨਹੀਂ ਪਹੁੰਚੇ ਹਨ ਔਰ ਦੂਸਰੇ ਪਾਸੇ ਸ਼ਿਕਾਇਤ ਕਰਤਾ ਪਹੁੰਚ ਚੁੱਕੇ ਨੇ ਔਰ ਦੇਖਣਾ ਹੋਵੇਗਾ ਕਿ ਅੱਜ ਵਿਜੀਲੈਂਸ ਦੇ ਸਾਹਮਣੇ ਭਾਰਤ ਪੂਸ਼ਨਾਸ਼ੂ ਪੇਸ਼ ਹੁੰਦੇ ਨੇ ਜਾਂ ਨਹੀਂ ਔਰ ਕਿਉਂਕਿ 19 ਜੂਨ ਨੂੰ ਚੋਣਾਂ ਵੀ ਹੋਣ ਜਾ ਰਹੀਆਂ ਨੇ ਤਾ ਉਸ ਚੋਣਾਂ ਦੇ ਉੱਤੇ ਕਿਸ ਤਰੀਕੇ ਦਾ ਅਸਰ ਪੈਂਦਾ ਹੈ ਕਿਉਂਕਿ ਮੀਟਿੰਗਾਂ ਦੇ ਵਿੱਚ ਇਸ ਦੌਰਾਨ ਬਿਜਲੈਂਸ ਨੇ ਭਾਰਤ ਪੂਸ਼ਨਾ ਆਸ਼ੂ ਹੋਰ ਇਸੇ ਸਮੇਂ ਇਹ ਵਿਜਲੈਂਸ ਦੇ ਵੱਲੋਂ ਸੰਮਨ ਭੇਜ ਦਿੱਤੇ ਗਏ ਨੇ ਤਾਂ ਕਿਸ ਤਰੀਕੇ ਦੇ ਨਾਲ ਕੀ ਅਸਰ ਉਹਨਾਂ ਦੀ ਚੋਣਵੀ ਹਿੰਮਤੇ ਵੀ ਪੈਂਦਾ ਹੈ ਤਾਂ ਇਹ ਵੀ ਦੇਖਣ ਵਾਲਾ ਰਹੇਗਾ ਤਾਂ ਪਰ ਇੱਕ ਵਾਰ ਫਿਰ ਭਾਰਤ ਪੂਸ਼ਨਾ ਆਸ਼ੂ ਮੁਸ਼ਕਲਾਂ ਦੇ ਵਿੱਚ ਘਿਰਦੇ ਹੋਏ ਨਜ਼ਰ ਜ਼ਰੂਰ ਆ ਰਹੇ ਨੇ 2400 ਕਰੋੜ ਰੁਪਏ ਦੇ ਕਪਲੇ ਦਾ ਮਾਮਲਾ ਹੈ ਜਿਸ ਦੇ ਵਿੱਚ ਭਾਰਤ ਪੂਸ਼ਨਾ ਆਸ਼ੂ ਨੂੰ ਵਿਜਲੈਂਸ ਦੇ ਵੱਲੋਂ ਸੰਮਨ ਭੇਜੇ ਗਏ ਨੇ ਲੁਧਿਆਣਾ ਦੇ ਵਿੱਚੋਂ ਇੱਕ ਸਕੂਲ ਨੂੰ ਜੋ ਜ਼ਮੀਨ ਦਿੱਤੀ ਗਈ ਸੀ 4.7 ਇਕੜ ਦੀ ਜ਼ਮੀਨ ਤਾਂ ਉਸ ਜ਼ਮੀਨ ਨੂੰ ਵੇਚਣ ਦਾ ਮਾਮਲਾ ਹੈ ਤਾਂ ਉਸ ਨਿੱਜੀ ਸੰਸਥਾਵਾਂ ਨੂੰ ਵੇਚ ਦਿੱਤਾ ਗਿਆ ਉਸ ਜ਼ਮੀਨ ਨੂੰ ਔਰ ਜਿਸ ਗਰੁੱਪ ਦੇ ਵੱਲੋਂ ਇਹ ਪੂਰਾ ਵੇਚੀ ਗਈ ਹੈ ਜ਼ਮੀਨ ਦਾ ਉਹ ਸੌਦਾ ਕੀਤਾ ਗਿਆ ਤਾਂ ਉਸ ਵਿੱਚ ਭਾਰਤ ਪੂਸ਼ਨ ਆਸ਼ੀ ਦਾ ਨਾਮ ਵੀ ਦੱਸਿਆ ਜਾ ਰਿਹਾ ਔਰ ਉਹਨਾਂ ਤੋਂ ਇਲਾਵਾ ਉਹਨਾਂ ਦੇ ਭਰਾ ਵੀ ਸ਼ਾਮਲ ਨੇ ਇਸ ਮਾਮਲੇ ਦੇ ਵਿੱਚ ਔਰ ਉਹਨਾਂ ਤੋਂ ਇਲਾਵਾ ਕਈ ਹੋਰ ਜੋ ਪ੍ਰਬੰਧਕੀ ਮੈਂਬਰ ਸੀ ਤਾਂ ਉਹ ਵੀ ਸ਼ਾਮਲ ਦੱਸੇ ਜਾ ਰਹੇ ਨੇ ਭਾਰਤ ਪੂਸ਼ਨ ਆਸ਼ੂ ਇੱਕ ਵਾਰ ਫਿਰ ਮੁਸ਼ਕਲਾਂ ਦੇ ਵਿੱਚ ਫਸ ਚੁੱਕੇ ਨੇ ਦੱਸਦੀ ਕਿ ਵਿਜੀਲੈਂਸ ਨੇ ਉਹਨਾਂ ਨੂੰ ਇੱਕ ਵਾਰ ਫਿਰ ਸੰਮਨ ਭੇਜਿਆ ਤੇ ਅੱਜ ਹੀ ਪੇਸ਼ ਹੋਣ ਦੇ ਹੁਕਮ ਦਿੱਤੇ ਨੇ ਦੱਸਦੀ ਕਿ ਸਕੂਲ ਦੀ ਜ਼ਮੀਨ ਦੇ ਨਾਲ ਜੁੜਿਆ ਇਹ ਵਿਵਾਦ ਹੈ ਔਰ ਇਸ ਮਾਮਲੇ ਦੇ ਵਿੱਚ ਭਾਰਤ ਪੂਸ਼ਨ ਆਸ਼ੂ ਨੂੰ ਵੀ ਸੱਮਣ ਭੇਜੇ ਗਏ ਨੇ ਲੁਧਿਆਣਾ ਦੇ ਵਿੱਚ ਇਹ ਜ਼みਨੀ ਵਿਵਾਦ ਸਕੂਲ ਦੀ ਜ਼ਮੀਨ ਜਿਸ ਜੋ ਕਿ 2400 ਕਰੋੜ ਰੁਪਏ ਦਾ ਘੁਟਾਲਾ ਇਸ ਦੇ ਵਿੱਚ ਕੀਤਾ ਗਿਆ ਔਰ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਭਾਰਤ ਪੂਸ਼ਨ ਆਸ਼ੂ ਨੂੰ ਸਮਨ ਭੇਜੇ ਗਏ ਨੇ ਔਰ ਅੱਜ ਉਹਨਾਂ ਨੂੰ ਉੱਥੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਦੱਸ ਦਈਏ ਸਾਫ ਦਾ ਕੈਬਨਟ ਮੰਤਰੀ ਰਹਿ ਚੁੱਕੇ ਨੇ ਭਾਰਤ ਭੂਸ਼ਣ ਆਸ਼ੂ ਅਤੇ ਕਾਂਗਰਸ ਦੇ ਲੀਡਰ ਰਹਿ ਚੁੱਕੇ ਨੇ ਔਰ ਇਸ ਸਮੇਂ ਲੁਧਿਆਣਾ ਵੈਸਟ ਤੋਂ ਉਪ ਚੋਣ ਹੋਣ ਵਾਲੀ ਹੈ ਤਾਂ ਉਸ ਦੇ ਉਮੀਦਵਾਰ ਵੀ ਐਲਾਨਿਆ ਗਿਆ ਹੈ ਕਾਂਗਰਸ ਦੇ ਵੱਲੋਂ ਔਰ ਇਸ ਦੇ ਦਰਮਿਆਨ ਇਹ ਵੱਡੀ ਖਬਰ ਆ ਰਹੀ ਹੈ ਜਿਸ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਔਰ ਇਸ ਤੋਂ ਪਹਿਲਾਂ ਵੀ ਅ ਵਿਜੀਲੈਂਸ ਦੇ ਵੱਲੋਂ ਮਾਮਲੇ ਦੇ ਵਿੱਚ ਤਾਲਮ ਕੀਤਾ ਗਿਆ ਸੀ ਪਹਿਲਾਂ ਵੀ ਵਿਜੀਲੈਂਸ ਦੇ ਫੇਰ ਦੇ ਵਿੱਚ ਫਸ ਚੁੱਕੇ ਨੇ ਭਾਰਤ ਪੋਸ਼ਣ ਆਸ਼ਰਮ ਔਰ ਉੱਥੇ ਹੀ ਆ ਦੂਸਰੇ ਪਾਸੇ ਜੋ ਕਾਂਗਰਸੀ ਲੀਡਰ ਨੇ ਤਾਂ ਉਹ ਵੀ ਹੱਕ ਦੇ ਵਿੱਚ ਉਤਰੇ ਨੇ ਕਹਿੰਦੇ ਨੇ ਕਿ ਅਸੀਂ ਇਸ ਜੋ ਮਾਮਲਾ ਦਰਜ ਕੀਤਾ ਗਿਆ ਤਾਂ ਇਸ ਤੋਂ ਦੱਬਣ ਵਾਲੇ ਨਹੀਂ ਆ ਅਸੀਂ ਇਸ ਤੋਂ ਨਿਰਾਸ਼ ਨਹੀਂ ਆ ਅਸੀਂ ਔਰ ਪੂਰੇ ਜਜ਼ਬੇ ਦੇ ਨਾਲ ਚੋਣ ਦੇ ਵਿੱਚ ਲੜਾਂਗੇ ਤਾਂ ਲੁਧਿਆਣਾ ਵੈਸਟ ਦੇ 19 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਔਰ ਉਸ ਤੋਂ ਪਹਿਲਾਂ ਭਾਰਤ ਪੁਸ਼ਨ ਆਸ਼ੂ ਵਿਵਾਦਾਂ ਦੇ ਵਿੱਚ ਫਸਦੇ ਹੋਏ ਨਜ਼ਰਾ ਦੇ ਰਹੇ ਨੇ ਮੁਸ਼ਕਲਾਂ ਉਹਨਾਂ ਦੀਆਂ ਵੱਧ ਚੁੱਕੀਆਂ ਨੇ ਔਰ ਜੋ ਜ਼ਮੀਨ ਕੋਟਾਲੇ ਦੇ ਵਿੱਚ ਉਹਨਾਂ ਨੂੰ ਨਾਮਜਦ ਕੀਤਾ ਗਿਆ ਹੈ ਵਿਜੀਲੈਂਸ ਦੇ ਵੱਲੋਂ ਔਰ ਅੱਜ ਉਹਨਾਂ ਨੂੰ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਤਾਂ 2400 ਕਰੋੜ ਰੁਪਏ ਦਾ ਮਾਮਲਾ ਸਰਾਬਾ ਨਗਰ ਦੇ ਵਿੱਚ ਸਕੂਲ ਦੀ ਜ਼ਮੀਨ ਦੇ ਦੁਰਵਰਤੋਂ ਦੇ ਨਾਲ ਜੁੜਿਆ ਇਹ ਮਾਮਲਾ ਹੈ 2400 ਕਰੋੜ ਰੁਪਏ ਦਾ ਘਟਾਣਾ ਜਿਸ ਦੇ ਵਿੱਚ ਆਸ਼ੂ ਨੂੰ ਤਲਬ ਕੀਤਾ ਗਿਆ ਹੈ ਦੱਸ ਦਈਏ ਕਿ 4 ਜੂਨ ਨੂੰ ਡੀਐਸਪੀ ਵਿਨੋਦ ਕੁਮਾਰ ਵੱਲੋਂ ਸੱਮਨ ਜਾਰੀ ਕੀਤੇ ਗਏ ਸੀ ਔਰ ਅੱਜ ਜਾਨੀ ਕਿ ਸ਼ੁੱਕਰਵਾਰ ਨੂੰ ਪੁੱਛ ਗੇਸ਼ ਲਈ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ ਤਾਂ ਇਹ ਪੁਰਾਣਾ ਮਾਮਲਾ ਹੈ ਕਈ ਦਹਾਕਿਆਂ ਦਾ ਔਰ ਇਸ ਮਾਮਲੇ ਦੇ ਵਿੱਚ 8 ਜਨਵਰੀ 2025 ਨੂੰ ਇੱਕ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਵਿੱਚ 420 ਧੋਖਾਧੜੀ ਦਾ ਮਾਮਲਾ 120 ਬੀ ਅਪਰਾਧਕ ਸਾਜ਼ਿਸ਼ ਜਾਲ ਸਾਜੀ ਔਰ ਅਪਰਾਧਕ ਵਿਸ਼ਵਾਸਘਾਤ ਦੇ ਤਹਿਤ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 5 ਦੇ ਵਿੱਚ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ ਇੰਪਰੂਵਮੈਂਟ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਵੱਲੋਂ ਇਹ ਦਰਹਾਕੇ ਪੁਰਾਣੀ ਜੋ ਸੀਨੀਅਰ ਸੈਕੰਡਰੀ ਸਕੂਲ ਹੈ ਤਾਂ ਉਸ ਨੂੰ ਚਲਾਉਣ ਲਈ 4.7 ਏਕੜ ਜ਼ਮੀਨ ਅਦਿੱਤੀ ਗਈ ਸੀ ਹਾਲਾਂਕਿ ਇਹ ਜ਼ਮੀਨ ਜੋ ਸਿੱਖਿਆ ਕਾਦਾਰੇ ਉਹਨਾਂ ਨੂੰ ਰਿਆਇਤੀ ਦਰ ਦੇ ਉੱਤੇ ਦਿੱਤੀ ਗਈ ਸੀ ਪਰ ਬਾਅਦ ਵਿੱਚ ਜਾਂਚ ਵਿੱਚ ਪਤਾ ਲੱਗਦਾ ਹੈ ਕਿ ਇਸ ਦੇ ਕੁਝ ਹਿੱਸਿਆਂ ਦੇ ਉੱਤੇ ਨਜਾਇਜ਼ ਰੂਪ ਦੇ ਨਾਲ ਵਪਾਰਕ ਗਤੀਵਿਧੀਆਂ ਲਈ ਇਸ ਨੂੰ ਉਪਯੋਗ ਕੀਤਾ ਜਾ ਰਿਹਾ ਹੈ ਔਰ ਇਸ ਦੇ ਕੰਪਲੈਕਸ ਦੇ ਵਿੱਚ ਕਈ ਨਿੱਜੀ ਪਲੇ ਵੇ ਸਕੂਲ ਅਤੇ ਕਈ ਵਪਾਰਕ ਜੋ ادارے ਨੇ ਉਹ ਬਣਾਏ ਗਏ ਨੇ ਜਿਸ ਕਰਕੇ ਸਕੂਲ ਪ੍ਰਬੰਧਨ ਕਥਿਤ ਤੌਰ ਉਤੇ ਇਸ ਦਾ ਭਾਰੀ ਕਰਾਇਆ ਵਸੂਲ ਰਿਆ ਸੀ ਔਰ ਇਸ ਨੂੰ ਇੱਕ ਗੰਭੀਰ ਉਲੰਘਣਾ ਦਾ ਮਾਮਲਾ ਮੰਨਿਆ ਜਾਂਦਾ ਹੈ ਔਰ 2400 ਕਰੋੜ ਰੁਪਏ ਦਾ ਜੋ ਘਟਾਲਾ ਹੈ ਤਾਂ ਇਸ ਮਾਮਲੇ ਦੇ ਵਿੱਚ ਹੁਣ ਭਾਰਤ ਪੁਸ਼ਨ ਆਸ਼ੂ ਵੀ ਫਸ ਚੁੱਕੇ ਨੇ ਹਾਲਾਂਕਿ ਉਹਨਾਂ ਦੇ ਭਰਾ ਦਾ ਨਾਮ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆਇਆ ਸੀ ਜਿਸ ਕਰਕੇ ਭਾਰਤ ਪੁਸ਼ਨ ਆਸ਼ੂ ਵੀ ਇਸ ਮਾਮਲੇ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ ਤਾਂ 2400 ਕਰੋੜ ਰੁਪਏ ਦਾ ਇਹ ਮਾਮਲਾ ਕਪਲੇ ਦਾ ਮਾਮਲਾ ਜਿਸ ਵਿੱਚ ਭਾਰਤ ਪੁਛਨ ਆਸ਼ੂ ਫਸ ਚੁੱਕੇ ਨੇ ਲੁਧਿਆਣਾ ਦੇ ਵਿੱਚ ਜ਼ਮੀਨ ਸਕੂਲੀ ਜ਼ਮੀਨ ਦੇ ਵਿਵਾਦ ਦੇ ਵਿੱਚ ਭਾਰਤ ਪੁਛਨ ਆਸ਼ੂ ਫਸਦੇ ਨੇ ਔਰ ਜੋ ਵਿਜੀਲੈਂਸ ਹੈਗਾ ਉਸ ਦੇ ਵੱਲੋਂ ਅੱਜ ਪੇਸ਼ ਹੋਣ ਦੇ ਹੁਕਮ ਜਾਰੀ ਕੀਤੇ ਗਏ ਨੇ ਤਾਂ ਚੋਣਾ ਤੋਂ ਪਹਿਲਾਂ ਇੱਕ ਵਾਰ ਫਿਰ ਭਾਰਤ ਪੁਛਨ ਆਸ਼ੂ ਬੁਰੇ ਤਰੀਕੇ ਦੇ ਨਾਲ ਫਸ ਚੁੱਕੇ ਨੇ ਕਿਉਂਕਿ ਪਹਿਲਾਂ ਵੀ ਇਸ ਇਸ ਤਰ੍ਹਾਂ ਦੇ ਕਈ ਮਾਮਲਿਆਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਭਾਰਤ ਪੂਸ਼ਨ ਆਸ਼ੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਜੇਲ੍ਹ ਤੱਕ ਜਾਣਾ ਪਾਇਆ ਸੀ ਭਾਰਤ ਪੂਸ਼ਨ ਆਸ਼ੂ ਪਰ ਹੁਣ ਇੱਕ ਵਾਰ ਫਿਰ ਫਸਦੇ ਹੋਏ ਨਜ਼ਰ ਆ ਰਹੇ ਨੇ ਭਾਰਤ ਪੂਸ਼ਨ ਆਸ਼ੂ ਤਾਂ ਦੱਸ ਦਈਏ ਕਿ ਸੂਬੇ ਦੇ ਵਿੱਚ ਜੇ ਪਿਛਲੀ ਸਰਕਾਰ ਸੀ ਤਾਂ ਉਸ ਦੌਰਾਨ ਖੁਰਾਕ ਮੰਤਰੀ ਰਹਿ ਚੁੱਕੇ ਨੇ ਭਾਰਤ ਪੂਸ਼ਨ ਆਸ਼ੂ ਔਰ ਇਸੇ ਦੌਰਾਨ ਉਹਨਾਂ ਨੂੰ ਜੋ ਕਪਲਾ ਹੋਇਆ ਸੀ ਤਾਂ ਉਸ ਮਾਮਲੇ ਦੇ ਵਿੱਚ ਵੀ ਭਾਰਤ ਪੂਸ਼ਨ ਆਸ਼ੂ ਨੂੰ ਗ੍ਰਫਤਾਰ ਕੀਤਾ ਗਿਆ ਸੀ ਤਾਂ ਜੇਲ੍ਹ ਵੀ ਜਾ ਚੁੱਕੇ ਨੇ ਭਾਰਤਪੁਸ਼ਨਾ ਆਸ਼ੂ ਇਸ ਮਾਮਲੇ ਦੇ ਵਿੱਚ ਤਾਂ ਫਿਲਹਾਲ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈ ਲੈਂਦੇ ਹਾਂ ਹੁਣ ਜੋ ਭਾਰਤਪੁਸ਼ਨਾ ਆਸ਼ੂ ਨੂੰ ਵਿਜੀਲੈਂਸ ਦੇ ਵੱਲੋਂ ਸੱਮਨ ਭੇਜੇ ਗਏ ਨੇ ਆਖਿਰ ਇਹ ਪੂਰਾ ਮਾਮਲਾ ਕਦੋਂ ਚਰਚਾ ਦੇ ਵਿੱਚ ਆਉਂਦਾ ਹੈ ਤਾਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਲੈ ਲੈਂਦੇ ਆ ਪੂਰੀ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਜੀ ਮਹਿੰਦਰੂ ਜੀ ਕੀ ਪੂਰਾ ਮਾਮਲਾ ਕੀ ਹੈ ਕਦੋਂ ਦਾ ਇਹ ਪੂਰਾ ਮਾਮਲਾ ਹੈ ਜਦੋਂ ਦੋ ਭਾਰਤਪੁਸ਼ਨਾ ਆਸ਼ੂ ਨੂੰ ਅੱਜ ਵਿਜੀਲੈਂਸ ਦੇ ਵੱਲੋਂ ਸੱਮਨ ਭੇਜੇ ਗਏ ਨੇ ਜਿਸ ਮਾਮਲੇ ਵਿੱਚ ਦੇਖੋ ਪਿਛਲੇ 1-2 ਸਾਲਾਂ ਦੇ ਇਹ ਪੁਰਾਣਾ ਮਾਮਲਾ ਹੈਗਾ ਲੁਧਿਆਣਾ ਦੇ ਵਿੱਚ ਹਾਈ ਸਕੂਲ ਹੈਗਾ ਸਿਵਲ ਲੈਂਡ ਉੱਤੇ ਸਵਾ ਪੰਜ ਨਗਰ ਵਿੱਚ ਉਸ ਦੀ ਜ਼ਮੀਨ ਦੀ ਜਿਹੜੀ ਆ ਉਸ ਦਾ ਵਿਵਾਦ ਜੁੜਿਆ ਹੈ ਉਸ ਨੂੰ ਲੈ ਕੇ ਇਹ ਜਿਹੜਾ ਵਾ ਸੱਮਨ ਜਿਹੜਾ ਵਾ ਤੇ ਜਲ ਗਿਆ ਹਾਲਾ ਕਿ ਸੰਬੰਧਿਤ ਆਪਤੀ ਜਿਹੜੀ ਸਾਹਮਣੇ ਨਹੀਂ ਆਈ ਹੈ ਫਿਲਹਾਲ ਜੋ ਸੂਤਰਾਂ ਤੋਂ ਜਾਣਕਾਰੀ ਹੈ ਕਿ ਇਹ ਸੰਬੰਧ ਜਿਹੜੇ ਨੇ ਭਾਰਤ ਕੁਸ਼ਨਾਸ਼ੂ ਉੱਤੇ ਉਹਨਾਂ ਦੇ ਬ੍ਰਦਰ ਜਿਹੜੇ ਨੇ ਉਹਨਾਂ ਨੂੰ ਇਹ ਸੰਮਨ ਜਿਹੜਾ ਬਾਹਰ ਭੇਜਿਆ ਗਿਆ ਵਾ ਦੋਨੇ ਜਗ੍ਹਾ ਜਿਹੜੇ ਸਕੂਲ ਹੈਗੇ ਨੇ ਉਹਨਾਂ ਦੀ ਜ਼ਮੀਨ ਜਿਹੜੀ ਦੱਸਿਆ ਜਾ ਰਿਹਾ ਕਿ ਜ਼ਮੀਨ ਦੀ ਕਿਸੇ ਪ੍ਰਾਈਵੇਟ ਨੂੰ ਜਿਹੜਾ ਬਾਹਰ ਵੇਚ ਦਿੱਤਾ ਗਿਆ ਵਾ ਜਿਸ ਨੂੰ ਲੈ ਕੇ ਇਹ ਪੂਰੀ ਜਿਹੜੀ ਇਹ ਜਾਜ ਜਿਹੜੀ ਕੀਤੀ ਜਾ ਰਹੀ ਸੀ ਤਾਂ ਇਸ ਮਾਮਲੇ ਦੇ ਚਾਰਜ ਜਿਹੜਾ ਬਾਹਰ ਬੁਲਾਇਆ ਗਿਆ ਕਿ ਤੁਸੀਂ ਮਾਮਲੇ ਦੇ ਵਿੱਚ ਆ ਕੇ ਆਪਣਾ ਬਿਆਨ ਦਰਜ ਕਰਾਓ ਕਿ ਜਿਹੜੀ ਇਹ ਸਕੂਲੀ ਜ਼ਮੀਨ ਹੈ ਜਿਹਨਾਂ ਵਿਵਾਦ ਜਿਹੜਾ ਤੁਹਾਡੇ ਨਾਲ ਖੜਿਆ ਆਇਆ ਵਾ ਉਹ ਕਾਹ ਹੈ ਗਿਆ ਵਾ ਫਸੀਲਾਲ ਪਰ ਪਰਿਸ਼ਾਸੀ ਜਿਹੜੇ ਨੇ ਜ਼ਮੀਨ ਚੋਣ ਜਾਰੀ ਹੈ ਉਸ ਨੂੰ ਲੈ ਕੇ ਆਪਣੀਆਂ ਮੀਟਿੰਗਾਂ ਕਰ ਰਹੇ ਨੇ ਹਾਲਾਂਕਿ ਵਿਜੀਲੈਂਸ ਦੇ ਵਿੱਚੋਂ ਨਹੀਂ ਪਹੁੰਚਿਆ 9:00 ਤੋਂ ਲੈ ਕੇ 9:00 ਵਜੇ ਤੋਂ ਬਾਅਦ ਤਾਂ ਸਮਝ ਦਿੱਤਾ ਗਿਆ ਸੀ ਕਿ ਛੇਲੇ 9:00 ਵਜੇ ਤੋਂ 9:00 ਵਜੇ ਤੱਕ ਵਿਜੀਲੈਂਸ ਪਹੁੰਚਣਾ ਹੈ ਪਰ ਫਿਰਾਲ ਉਹ ਵਿਜੀਲੈਂਸ ਅਫੀਸ 'ਤੇ ਨਹੀਂ ਪਹੁੰਚਿਆ ਕਿ ਨਾ ਹੀ ਉਹਨਾਂ ਦੇ ਜਿਹੜੇ ਆ ਕੋਈ ਵਕੀਲ ਨੇ ਜਾਂ ਅਮਰ ਇਸ ਮੱਤੇ ਕਿਸੇ ਕੋਲ ਵੀ ਪਹੁੰਚਿਆ ਨੀ ਕਿਉਂਕਿ ਉਹ ਜਿਹੜੀ ਜਿਹੜੇ ਸ਼ਿਕਾਇਤਕਰਤਾ ਨੇ ਉਹ ਜਰੂਰ ਉੱਤੇ ਵਿਜੀਲ ਦਫ਼ਤਰ ਦੇ ਬਾਹਰ ਖੜੇ ਨੇ ਦਿਖਾਈ ਦੇ ਰਹੇ ਨੇ ਬਿਲਕੁਲ ਮਹਿੰਦਰੂ ਜੀ ਇਹ ਮੈਂ ਜਾਨਣਾ ਚਾਹੂੰਗੀ ਕਿ ਇਹਨਾਂ ਦੇ ਭਰਾ ਦਾ ਵੀ ਜ਼ਿਕਰ ਆ ਰਿਹਾ ਹੈ ਕਿ ਸਿੱਧਾ ਨਾਮ ਭਾਰਤ ਪੂਸ਼ਨ ਆਸ਼ੂ ਦਾ ਇਸ ਕੱਪੜੇ ਦੇ ਵਿੱਚ ਜੁੜਿਆ ਹੋਇਆ ਹੈ। ਹਾਂ ਬਿਲਕੁਲ ਦੇਖੋ ਮੇਰਾ ਤਾਂ ਕੀ ਇਹ ਜਿਹੜੀ ਜਮੀਨ ਸੀਗੀ ਇੰਪਰੂਵਮੈਂਟ ਵਾਸਤੇ ਜਿਹੜੀ ਨਿੰਡੜੀਆ ਸਕੂਲ ਨੂੰ ਦਿੱਤੀ ਹੋਈ ਸੀਗੀ ਉਹ ਸਕੂਲ ਦੀ ਜ਼ਮੀਨ ਜਿਹੜੀ ਅੱਗੇ ਇੱਕ ਸ ਆਪਣਾ ਕਿ ਜੀ ਲੋ ਜੀ ਚੀ ਗਏ ਸੀ ਜੀ ਇਸ ਵਿੱਚ ਦਿੱਸਿਆ ਗਿਆ ਕਿ ਭਾਰਤ ਕੂਸ਼ਨ ਆਸ਼ੂ ਵੀ ਉਸ ਦੇ ਸੰਸਾ ਦੇ ਮੈਂਬਰ ਐ ਚੁਕ ਨੇ ਉਹਨਾਂ ਦਾ ਬ੍ਰਦਰ ਜਿਹੜਾ ਵਾ ਉਹ ਵੀ ਮੈਂਬਰ ਸੀਗਾ ਤਾਂ ਜਿਸ ਤੇ ਜਿਸ ਤੇ ਥਰੂ ਜਿਹੜੀ ਇਹ ਜਨ ਜੜੀ ਆ ਵਿੱਚ ਗਈ ਸੀਗੀ ਤਾਂ ਪੂਰੇ ਮਾਮਲੇ ਦੀ ਹਾਲੇ ਕਿ ਜਾਂਚ ਹੋ ਰਹੀ ਆ ਬਿਜਲੈਂਸ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਸਕਦੀ ਹੈ ਦਾਅਦਿਕ ਵੀ ਹੈ ਕਿ ਨਾਮ ਕਿਤੇ ਕਿਤੇ ਹੋਰ ਸ਼ਾਮਲ ਹੈਗੇ ਨੇ ਪੂਰਾ ਮਾਮਲਾ ਜਿਹੜਾ ਵਾ ਉਹ ਜ਼ਾਹਰ ਕੀਤਾ ਜਾਵੇ ਕਿੰਨੀ ਜਗ੍ਹਾ ਹੈਗੀ ਆ ਕਿੰਨੀ ਜਗ੍ਹਾ ਜਿਹੜੀ ਇਹ ਦਿੱਤੀ ਗਈ ਜੇ ਸਾਰਾ ਜਿਹੜਾ ਵਾ ਬਿਜਲੈਂਸ ਕੋਈ ਵਾਲ ਪ੍ਰੈਸਟਲ ਕਰ ਸਕਦੀ ਹੈ ਇਸ ਦੇ ਬਾਰੇ ਜ਼ਿਕਰ ਕਰ ਸਕਦੀ ਆ ਸੰਮਨ ਜਿਹੜਾ ਕਿ ਜਿਹੜੇ ਕੀ ਇਸ ਦੇ ਵਿੱਚ ਜਿਦਸਤਾਰੀ ਹੋਵੇਗੀ ਜਾਂ ਨਹੀਂ ਹੋਵੇਗੀ ਪੂਰੀ ਜਿਹੜੀ ਇਹ ਜਾਂਚ ਦਾ ਵਿਸ਼ਾ ਚੱਲ ਰਿਹਾ ਵਾ ਭਾਰਤ ਪ੍ਰਸ਼ਾਸਨ ਜੀ ਜੋ ਦੱਸੇ ਕਿ ਮੀਟਿੰਗਾਂ ਕਰ ਰਹੇ ਨੇ ਪਰ ਵਿਅਕਤੀ ਜਿਹੜੇ ਜਿਹਨਾਂ ਨੇ ਸ਼ਿਕਾਇਤ ਕੀਤੀ ਹੈਗੀ ਆ ਉਹ ਵਿਜਨਰ ਡਾਕਟਰ ਦੇ ਬਾਰਜੋਈ ਦਿਖਾਏ ਦੇ ਰਹੇ ਜੀ ਬਿਲਕੁਲ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਤੈਸੀ ਮੇਰੇ ਸਹਿਯੋਗੀ ਨਰਿੰਦਰ ਮਹਿੰਦਰੂ ਜਿਨ੍ਹਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਕਿ ਆਖਿਰਿਕ ਇਸ ਮਾਮਲੇ ਦੇ ਵਿੱਚ ਭਾਰਤ ਪੂਸ਼ਨਾਸ਼ੂ ਨੂੰ ਅੱਜ ਵਿਜੀਲੈਂਸ ਦੇ ਵਿੱਚ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ ਫਿਲਹਾਲ ਹਲੇ ਤੱਕ ਭਾਰਤ ਪੂਸ਼ਨਾਸ਼ੂ ਵਿਜੀਲੈਂਸ ਦਫਤਰ ਨਹੀਂ ਪਹੁੰਚੇ ਹਨ ਔਰ ਦੂਸਰੇ ਪਾਸੇ ਸ਼ਿਕਾਇਤ ਕਰਤਾ ਪਹੁੰਚ ਚੁੱਕੇ ਨੇ ਔਰ ਦੇਖਣਾ ਹੋਵੇਗਾ ਕਿ ਅੱਜ ਵਿਜੀਲੈਂਸ ਦੇ ਸਾਹਮਣੇ ਭਾਰਤ ਪੂਸ਼ਨਾਸ਼ੂ ਪੇਸ਼ ਹੁੰਦੇ ਨੇ ਜਾਂ ਨਹੀਂ ਔਰ ਕਿਉਂਕਿ 19 ਜੂਨ ਨੂੰ ਚੋਣਾਂ ਵੀ ਹੋਣ ਜਾ ਰਹੀਆਂ ਨੇ ਤਾਂ ਉਸ ਚੋਣਾਂ ਦੇ ਉੱਤੇ ਕਿਸ ਤਰੀਕੇ ਦਾ ਅਸਰ ਪੈਂਦਾ ਹੈ ਕਿਉਂਕਿ ਮੀਟਿੰਗਾਂ ਦੇ ਵਿੱਚ ਇਸ ਤਰ੍ਹਾਂ ਮੀ ਬਿਜ਼ੀ ਨੇ ਭਾਰਤ ਪੂਸ਼ਨਾਸ਼ੂ ਔਰ ਇਸੇ ਸਮੇਂ ਇਹ ਵਿਜੀਲੈਂਸ ਦੇ ਵੱਲੋਂ ਸੰਮਨ ਪੇਨ ਦਿੱਤੇ ਗਏ ਨੇ ਤਾਂ ਕਿਸ ਤਰੀਕੇ ਦੇ ਨਾਲ ਕੀ ਅਸਰ ਉਹਨਾਂ ਦੀ ਚੋਣਵੀਂ ਹਿੰਮਤੇ ਵੀ ਪੈਂਦਾ ਹੈ ਤਾਂ ਇਹ ਵੀ ਦੇਖਣ ਵਾਲਾ ਰਹੇਗਾ ਪਰਤ ਪੂਸ਼ਣ ਆਸ਼ੂ ਇੱਕ ਵਾਰ ਫਿਰ ਮੁਸ਼ਕਲਾਂ ਦੇ ਵਿੱਚ ਫਸ ਚੁੱਕੇ ਨੇ ਦੱਸਦੀ ਕਿ ਵਿਜੀਲੈਂਸ ਨੇ ਉਹਨਾਂ ਨੂੰ ਇੱਕ ਵਾਰ ਫਿਰ ਸੰਬਨ ਭੇਜਿਆ ਤੇ ਅੱਜ ਹੀ ਪੇਸ਼ ਹੋਣ ਦੇ ਹੁਕਮ ਦਿੱਤੇ ਨੇ ਦੱਸਦੀ